ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਸਤ ਗੁਰ ਕੀ ਸੇਵਾ ਸਫਲ ਹਾ ਜੀ ਕੋ ਕਰੇ ਚਤਲਾਏ ਮਨ ਚਿੰਦਿਆ ਫਲ ਪਾਵਣਾ ਹੋਮ ਵਿਚਾ ਗੁਰ ਕੀ ਸੇਵਾ ਸਫਲ ਹੰ ਦੀ ਕੋ ਕਰੇ ਚਿਤਲਾਏ ਮਨ ਕਿੰਦਿਆ ਫਲ ਪਾਵਣ ਹੋ ਮੈ ਵਿਚਾ ਜਾਏ ਬੰਧਨ ਤੋੜਾ ਮੁਕਤ ਹੋਏ ਸੱਚੇ ਰਹਾ ਸਮਾਏ ਇਸ ਜਗਮਹ ਨਾਮ ਅਲਬਾ ਗਰਮਖਾ ਵਸਾ ਮਨ ਆਏ ਨਾਨਕਾ ਜੋ ਸੇਖ ਜੋ ਗੁਰ ਸੇਵਹਿ ਆਪਣਾ ਹਉ ਤੈਨੋ ਬਲਿਆ ਰਾਜਾ ਮਹਲਾ 3 ਮਾਨਮੁਖ ਮਨ ਅਜਤ ਹਾ ਦੂਜਾ ਲਗਾ ਜਾ ਤਿਸਨਾ ਸੋਖਾ ਸੁਪਨਾ ਨਹੀਂ ਦੁੱਖ ਧੋਖਾ ਵਿਹਾਰ ਘਰ ਕਾ ਪੰਡਤ ਥਕੇ ਸਦਾ ਸਮਾਦ ਲਗਾਏ ਇਹ ਮਾਨਵ ਵਾਸਨਾ ਆਵਈ ਥਕੇ ਕਰਮ ਕਮਾਈ ਇਕ ਹਤਾ ਰੇ ਪੇਖ ਕਰ ਥਕੇ 863 ਰਥਨਾਏ ਮਾਨਕੇ ਸਾਰਣਾ ਜਾਣ ਨਹੀਂ ਹਮ ਪਰਮਪੁਲਾਏ ਬਰਸਾਦੇ ਭਉ ਪਿਆ ਵਡੋ ਭਾਗ ਵਸਿਆ ਮਾਨਿਆ ਭਾ ਪਿਆ ਮਾਨ ਵਸ ਹੋਆ ਹੋ ਮੈਂ ਸਾਬਦ ਜਲਾਇ ਸਾਚੁ ਰਤੀ ਸੇ ਨਰਮਲੇ ਜੋਤੀ ਜੋਤ ਮਿਲਾਏ ਸਾਤ ਗੋਰਾ ਮਿਲੇ ਨਾਉ ਪਾਇ ਨਾਨਕ ਸੁਖ ਸਮਾਈ ਪਾਉੜੀ ਇਹ ਭੂਪਤਾ ਰਾਣੇ ਰੰਗ ਦੇਨਾ ਚਾਰ ਸੁਹਾਵਣਾ ਇਹ ਮਾਇਆ ਰੰਗ ਕਸੰਬਾ ਤੇ ਨਮਹਾ ਲਹਾ ਜਾਵਣਾ ਚਲਦੇ ਆਨਾਲ ਨਾ ਚੱਲਾ ਸੇਰਾ ਪਾਪ ਲਹਾ ਜਾਵਣਾ ਜਪਾ ਕੜ ਚਲਾ ਕਾਲਾ পেরা পশ্তা বনা জাং পাকড জলাযা কালা ਵੇਲਾ ਹੱਥ ਨਾ ਆਵਾ ਫੇਰਾ ਪਛਤਾਵਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ